ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਪੰਜਾਬੀ ਇਹ ਗੱਲ ਜਾਣਨਾ ਚਾਹੁੰਦੇ ਨੇ ਕਿ ਸਰਪੰਚ ਪੰਚਾਂ ਵਿੱਚੋਂ ਚੁਣੇ ਜਾਣਗੇ ਜਾਂ ਫਿਰ ਸਰਪੰਚਾਂ ਦੀ ਸਿੱਧੀ ਚੋਣ ਹੋਵੇਗੀ। ਤੇ ਇਸ ਗੱਲ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਨੇ ਜਰਨਲਿਸਟ ਗੁਰਜਿੰਦਰ ਸਿੰਘ ਭੰਗੂ।
ਦੇਖੋ, ਜਿਹੜੀ ਪਿੰਡ ਦੀ ਪੰਚਾਇਤ ਦੀ ਚੋਣ ਹੁੰਦੀ ਹੈ, ਇਹ ਚੋਣ ਪਿੰਡਾਂ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਾ ਕੇ ਰੱਖਦੀ ਹੈ। ਤਾਂ ਤੁਸੀਂ ਐਂ ਲਾ ਲਓ ਕਿ ਹੁਣ ਜਿਵੇਂ ਪਿੰਡਾਂ ਦੇ ਵਿੱਚ ਮਾਹੌਲ ਬਣੇ ਹੋਏ ਨੇ, ਉਹ ਤਕਰੀਬਨ ਤਕਰੀਬਨ ਵਿਆਹ ਵਾਲੇ ਹੀ ਮਾਹੌਲ ਬਣੇ ਹੋਏ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ। ਤੁਸੀਂ ਪਿੰਡ ਦੇ ਵਿੱਚ ਚਲੇ ਜਾਓ, ਸੱਥ ਦੇ ਵਿੱਚ ਚਲੇ ਜਾਓ, ਜਿੱਥੇ ਚਾਰ ਸੱਜਣ ਬੈਠੇ ਗੱਲਾਂ ਕਰ ਰਹੇ ਨੇ, ਉੱਥੇ ਵੀ ਆਹੀ ਗੱਲ ਚੱਲ ਰਹੀ ਹੈ। ਯਾਨੀ ਕਿ ਕਹਿ ਲਓ ਕਿ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦੀ ਜਿਹੜੀ ਤਿਆਰੀ ਹੈ, ਉਹ ਤਿਆਰੀ ਹੁਣ ਸਿਖਰਾਂ ਦੇ ਉੱਪਰ ਹੈ। ਜਿਹੜੇ ਗਰੁੱਪ ਨੇ ਪਿੰਡਾਂ ਦੇ ਵਿੱਚ, ਉਹ ਸਰਗਰਮ ਨੇ। ਆਪਣਾ ਬੰਦਾ ਕਿਹੜਾ ਸਰਪੰਚ ਖੜ੍ਹਾ ਕਰਨਾ, ਦੂਜੀ ਧਿਰ ਦਾ ਸਰਪੰਚ ਕਿਵੇਂ ਹਰਾਉਣਾ, ਕਿਹੜਾ ਬੰਦਾ ਪੰਚ ਖੜ੍ਹਾਉਣਾ, ਕਿਹੜਾ ਪਿਛਲੀ ਵਾਰ ਹਾਰ ਗਿਆ ਸੀ, ਕਿਹੜਾ ਇਸ ਵਾਰ ਜਿੱਤੂਗਾ, ਕਿਹੜਾ ਫਲਾਣਾ ਫਲਾਣੇ ਨੂੰ ਹਰਾਊਗਾ, ਕਿਹੜਾ ਫਲਾਣਾ ਸਾਡੇ ਨੂੰ ਹਰਾ ਦੂਗਾ, ਕਿਹੜੀ ਵੋਟ ਕਿਹਨੂੰ ਪਊਗੀ, ਇਹ ਸਾਰਾ ਕੁਛ ਹੁਣ ਪਿੰਡਾਂ ਦੇ ਵਿੱਚ ਚੱਲ ਰਿਹਾ। ਆਪਾਂ ਨੇ ਪਹਿਲੀ ਵੀਡੀਓ 'ਚ ਵੀ ਗੱਲ ਕੀਤੀ ਸੀ, ਸਰਪੰਚੀ ਦੀ ਵੀਡੀਓ ਸੀ, ਜਿਹਦੇ 'ਚ ਆਪਾਂ ਨੇ ਦੱਸਿਆ ਸੀ ਕਿ ਜਿਹੜੀ ਚੋਣ ਹੈ ਪੰਚਾਇਤੀ, ਉਹ ਚੋਣ ਆਖਰ ਕਦੋਂ ਹੋਊਗੀ। ਤਾਂ ਹੁਣ ਇੱਕ ਵੱਡਾ ਸਵਾਲ ਬਣਿਆ ਹੋਇਆ ਕਿ ਜਿਹੜੇ ਸਰਪੰਚ ਚੁਣੇ ਜਾਂਦੇ ਨੇ, ਉਹ ਸਰਪੰਚ ਕੀ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ? ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਇੱਕ ਵਾਰ ਹੋਇਆ ਸੀ ਕਈ ਸਾਲ ਪਹਿਲਾਂ ਕਿ ਜਿਹੜੇ ਪੰਚ ਸੀ, ਉਹ ਪੰਚ ਉਹਨਾਂ ਦੇ ਵਿੱਚੋਂ ਇੱਕ ਸਰਪੰਚ ਚੁਣਿਆ ਗਿਆ ਸੀ। ਤਾਂ ਇਸ ਵਾਰ ਜਿਹੜੀਆਂ ਕਿਆਸ ਰਾਈਆਂ ਨੇ, ਉਹ ਵੀ ਆਹੀ ਨੇ ਕਿ ਚੁਣੇ ਜਾਣਗੇ। ਇਹ ਗੱਲ ਨਿਕਲ ਕੇ ਕਿਉਂ ਆਈ? ਦੇਖੋ, ਫਿਲਹਾਲ ਤਾਂ ਕੋਈ ਵੀ ਜਿਹੜੀ ਚੀਜ਼ ਹੁੰਦੀ ਆ, ਆਪਾਂ ਜਾਣਦੇ ਹਾਂ ਕਿ ਜਦੋਂ ਉਹ ਆਫੀਸ਼ੀਅਲ ਰਿਕਾਰਡ ਦੇ ਉੱਪਰ ਚੀਜ਼ ਨਹੀਂ ਆਉਂਦੀ। ਹੁਣ ਵੀ ਜਿਹੜੀ ਇਹ ਗੱਲ ਹੈ ਕਿ ਜਿਹੜੇ ਸਰਪੰਚ ਨੇ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ, ਇਹ ਗੱਲਾਂ ਬਾਤਾਂ ਤੋਂ ਅੱਗੇ ਨਿਕਲ ਕੇ ਜੇ ਆਪਾਂ ਜਦੋਂ ਤੱਕ ਦੇਖੀਏ ਕਿ ਗਵਰਨਮੈਂਟ ਦੇ ਆਫੀਸ਼ੀਅਲ ਰਿਕਾਰਡ ਦੇ ਉੱਪਰ ਆਹ ਚੀਜ਼ ਨਹੀਂ ਆਉਂਦੀ, ਕੋਈ ਨੋਟੀਫਿਕੇਸ਼ਨ ਨਹੀਂ ਆਉਂਦਾ, ਉਦੋਂ ਤੱਕ ਆਪਾਂ ਕਹਿ ਸਕਦੇ ਹਾਂ ਕਿ ਇਹ ਗੱਲ ਠੀਕ ਨਹੀਂ ਹੈ। ਪਰ ਇਹਦੇ ਪਿੱਛੇ ਜਿਹੜਾ ਪ੍ਰੈਕਟੀਕਲ ਹੈ ਜਾਂ ਆਪੋਜੀਸ਼ਨ ਜਿਹੜੇ ਤਰਕ ਦਿੰਦੀ ਹੈ ਜਾਂ ਪਿੰਡਾਂ ਦੇ ਵਿੱਚ ਲੋਕ ਗੱਲਾਂ ਕਰਦੇ ਨੇ, ਜਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਇਹ ਚੀਜ਼ ਹੈ, ਇਹ ਚੀਜ਼ ਨਿਕਲੀ ਕਿੱਥੋਂ? ਮੇਨ ਤਾਂ ਇਹ ਚੀਜ਼ ਇੱਥੋਂ ਨਿਕਲੀ ਹੈ ਕਿ ਹੁਣ ਆਪਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਜਿਹਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੈਗੇ ਨੇ। 2 ਸਾਲ ਇਸ ਦੀ ਜਿਹੜੀ ਸਰਕਾਰ ਹੈ, ਮਤਲਬ ਇਹ ਜਿਹੜੀ ਸਰਕਾਰ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ, 2 ਸਾਲ ਹੋ ਗਏ ਇਹ ਸਰਕਾਰ ਬਣੀ ਨੂੰ।
ਤਾਂ ਹੁਣ ਅੱਗੇ 24 ਦੇ ਵਿੱਚ ਜਾ ਕੇ ਲੋਕ ਸਭਾ ਦੀ ਇਲੈਕਸ਼ਨ ਹੈ, ਯਾਨੀ ਕਿ ਲੋਕ ਸਭਾ ਦੀ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਆਪਣਾ ਸੰਗਠਨ ਤਿਆਰ ਕਰਨ ਦੇ ਲਈ, ਕਿਉਂਕਿ ਹਰ ਇੱਕ ਪਾਰਟੀ ਚਾਹੁੰਦੀ ਹੈ ਕਿ ਅਸੀਂ ਚੋਣਾਂ ਜਿੱਤੀਏ, ਉਹ ਆਪਣਾ ਸੰਗਠਨ ਤਿਆਰ ਕਰਨਗੇ। ਪਿੰਡਾਂ ਦੇ ਵਿੱਚ ਪੰਚਾਇਤੀ ਚੋਣ ਹੋਊਗੀ, ਜ਼ਿਲ੍ਹਾ ਪ੍ਰੀਸ਼ਦ ਚੋਣ ਹੋਊਗੀ, ਬਲਾਕ ਸੰਮਤੀ ਚੋਣ ਹੋਊਗੀ, ਇਹ ਜਿਹੜੀਆਂ ਸਾਰੀਆਂ ਚੋਣਾਂ ਨੇ, ਇਹ ਸਾਰੀਆਂ ਚੋਣਾਂ ਹੋਣਗੀਆਂ। ਤਾਂ ਇਸੇ ਦੇ ਵਿੱਚੋਂ ਹੀ ਨਿਕਲੀ ਸੀ ਇਹ ਗੱਲ ਕਿ ਜਿਹੜੀਆਂ ਚੋਣਾਂ ਹੋਣਗੀਆਂ ਪੰਚਾਇਤੀ, ਉਹਨਾਂ ਦੇ ਜਿਹੜੇ ਸਰਪੰਚ ਚੁਣੇ ਜਾਣਗੇ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ। ਓਪੋਜੀਸ਼ਨ ਵੀ ਇਹ ਗੱਲ ਰੱਖਦੀ ਰਹੀ। ਉਹ ਕਹਿੰਦੇ ਸੀ ਕਿ ਤੁਸੀਂ ਮੰਨ ਕੇ ਚੱਲੋ ਆਮ ਆਦਮੀ ਪਾਰਟੀ ਦੇ ਹਰ ਇੱਕ ਪਿੰਡ ਦੇ ਵਿੱਚ 4 ਤੋਂ 5 ਬੰਦੇ ਨੇ ਵੀ ਜਿਹੜੇ ਸਰਪੰਚ ਬਣਨਾ ਚਾਹੁੰਦੇ ਨੇ, ਕਿ ਪਾਰਟੀ ਇਹ ਗੱਲ ਸੋਚ ਰਹੀ ਹੈ ਕਿਤੇ ਜੇਕਰ ਪੰਜਾਂ ਦੇ ਵਿੱਚੋਂ ਇੱਕ ਸਰਪੰਚ ਚੁਣਿਆ ਗਿਆ ਬੰਦਾ ਤਾਂ ਚਾਰ ਕਿਤੇ ਨਾਰਾਜ਼ ਨਾ ਹੋ ਜਾਣ, ਇਸ ਨਾਰਾਜ਼ਗੀ ਦਾ ਜਿਹੜਾ ਅਸਰ ਹੈ ਉਹ ਅਸਰ ਸਾਨੂੰ ਲੋਕ ਸਭਾ ਦੀ ਕਿਤੇ ਚੋਣ ਦੇ ਵਿੱਚ ਤੇ ਨਾ ਪੈ ਜੇ। ਤਾਂ ਇਸ ਕਰਕੇ ਗੱਲ ਚੱਲੀ ਕਿ ਇਹ ਹੋ ਸਕਦਾ ਕਿ ਆਮ ਆਦਮੀ ਪਾਰਟੀ ਇਹ ਫਾਰਮੂਲਾ ਅਪਲਾਈ ਕਰ ਦੇ ਕਿ ਜਿਹੜੇ ਸਰਪੰਚ ਨੇ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ, ਯਾਨੀ ਕਿ ਇੱਕ ਸਹਿਮਤੀ ਜੇ ਵਾਲਾ ਜਿਹੜਾ ਮਾਹੌਲ ਹੈ ਉਹ ਮਾਹੌਲ ਹੋ ਜਾਊਗਾ, ਤਾਂ ਉਹਦੇ ਚੋਂ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਇਹ ਆ ਜਾਣਗੀਆਂ। ਉੱਥੋਂ ਇਹ ਗੱਲ ਨਿਕਲ ਕੇ ਆਈ ਸੀ। ਪਰ ਆਪਾਂ ਦੇਖੋ ਕਿ 5 ਸਾਲ ਹੋ ਜਾਣਗੇ ਜਨਵਰੀ 24 ਦੇ ਵਿੱਚ, ਜਦੋਂ ਪਿਛਲੀ ਸਰਕਾਰ ਸੀ ਜਿਹੜੀ ਪੰਜਾਬ ਦੇ ਵਿੱਚ, ਉਹ ਸੀ ਕਾਂਗਰਸ ਦੀ ਸਰਕਾਰ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਹ, ਤੇ ਕੈਪਟਨ ਸਾਹਿਬ ਦੀ ਸਰਕਾਰ ਸੀ। ਉਹ ਸਰਕਾਰ 30 ਦਸੰਬਰ 2018 ਨੂੰ ਜਿਹੜੀ ਪੰਚਾਇਤੀ ਇਲੈਕਸ਼ਨ ਹੈ ਉਹ ਇਲੈਕਸ਼ਨ ਹੋਈ ਸੀ। ਤਾਂ ਉਹ ਇਲੈਕਸ਼ਨ ਹੋਈ ਸੀ, ਤਾਂ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ। ਤਾਂ ਹੁਣ ਜਨਵਰੀ 24 ਦੇ ਵਿੱਚ ਜਿਹੜੀ ਇਹ ਚੋਣ ਹੈ ਉਹਨੂੰ 5 ਸਾਲ ਹੋ ਜਾਣਗੇ ਪੂਰੇ। ਤਾਂ ਤੁਹਾਡੇ ਯਾਦ ਹੋਊਗਾ ਜਦੋਂ ਪਿਛਲੇ ਵਾਰ, ਜਦੋਂ 2 ਕੁ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀਆਂ ਪੰਚਾਇਤਾਂ ਸੀ ਇਹ ਪੰਚਾਇਤਾਂ ਭੰਗ ਕਰਤੀਆਂ ਸੀ। ਜਿਹੜੇ ਸਰਪੰਚ ਸੀ ਉਹ ਹਾਈ ਕੋਰਟ ਚਲੇ ਗਏ। ਹਾਈ ਕੋਰਟ ਨੇ ਸਖਤ ਰੁਖ ਅਪਣਾਇਆ ਇਹਦੇ 'ਚ ਕਿ ਡੈਮੋਕ੍ਰੇਸੀ ਦੇ ਵਿੱਚ ਜਿਹੜੀ ਨੁਮਾਇੰਦਗੀ ਹੈ ਲੋਕਾਂ ਵੱਲੋਂ ਦਿੱਤੀ ਗਈ, ਉਹਨੂੰ 5 ਸਾਲ ਤਾਂ ਉਹ ਪੂਰੇ ਹੋਣਗੇ ਹੀ ਹੋਣਗੇ, ਕੋਈ ਤੋੜ ਨਹੀਂ ਸਕਦਾ। ਇਹਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਪਾਰਟੀ ਨੇ ਆਪਣਾ ਫੈਸਲਾ ਵਾਪਿਸ ਲੈ ਲਿਆ। ਫੈਸਲਾ ਵਾਪਸ ਲੈਣ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਸੀ ਉਹ ਪੰਚਾਇਤਾਂ ਮੁੜ ਬਹਾਲ ਕਰਤੀਆਂ। ਦੋ IAS ਅਧਿਕਾਰੀ ਵੀ ਸਸਪੈਂਡ ਕਰਤੇ ਸੀ, ਤੁਹਾਡੇ ਯਾਦ ਹੋਊਗੀ ਇਹ ਗੱਲ। ਤੇ ਦੋ IAS ਅਧਿਕਾਰੀ ਸਸਪੈਂਡ ਕਰਤੇ ਤੇ ਉਹ ਸਾਰਾ ਕੁਝ ਨਾਲੋਂ ਨਾਲ ਚੱਲਦਾ ਰਿਹਾ। ਹੁਣ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਉਹ ਮਾਹੌਲ ਵੀ ਭਖਿਆ ਹੋਇਆ। ਇੱਕ ਗੱਲ ਆਹ ਵੀ ਚੱਲ ਰਹੀ ਹੈ ਕਿ ਜਨਵਰੀ ਦੇ ਤੀਜੇ ਹਫ਼ਤੇ ਦੇ ਵਿੱਚ ਜਿਹੜੀ ਹੈਗੀ ਚੋਣ ਹੋ ਸਕਦੀ ਹੈ। ਤੀਜਾ ਹਫ਼ਤਾ ਯਾਨੀ ਕਿ ਤੁਸੀਂ ਦੇਖ ਲਓ ਕਿ ਜਨਵਰੀ ਤੀਜਾ ਹਫ਼ਤਾ ਉਹੀ 21, 22, 23, 24 ਤਰੀਕ ਜਿਹੜੀ ਬਣਦੀ ਹੈ, 21 ਤਰੀਕ ਲਾ ਲਓ ਤੁਸੀਂ, 22 ਲਾ ਲਓ, 23 ਲਾ ਲਓ, ਹਨਾ, ਉਹ ਹਫ਼ਤਾ ਜਿਹੜਾ ਹੈਗਾ ਕਿ ਉਸ ਹਫ਼ਤੇ ਦੇ ਵਿੱਚ ਜਿਹੜੀ ਚੋਣ ਹੈ ਉਹ ਚੋਣ ਹੋ ਜੂਗੀ। ਸੋ ਇਹ ਕਿਆਸ ਰਾਈਆਂ ਨੇ, ਇਹ ਸਾਰੀਆਂ ਚੀਜ਼ਾਂ ਨੇ, ਇਹ ਚੱਲ ਰਹੀਆਂ ਨੇ। ਪਰ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਸੀ ਕਿ ਜਿਹੜਾ 40-40 ਲੱਖ ਲਾ ਕੇ ਸਰਪੰਚ ਬਣਦਾ ਉਹ ਸਾਡੇ ਕੋਲ ਨਾ ਆਇਓ। ਸੋ ਇਹ ਗੱਲ ਵੀ ਹੈਗੀ ਹੈ ਕਿ ਜ਼ਮਾਨਾ ਬਦਲ ਗਿਆ, ਮਹਿੰਗਾਈ ਬੜੀ ਹੋ ਗਈ, ਸਰਪੰਚੀ ਦੀ ਚੋਣ ਵੀ ਬੜੀ ਮਹਿੰਗੀ ਹੋ ਗਈ। ਕੋਈ ਵੇਲੇ ਹੁੰਦੇ ਹੋਣਗੇ ਭਲੇ ਵੇਲੇ, ਜਿਨ੍ਹਾਂ ਨੂੰ ਸਿਆਣੇ ਕਹਿੰਦੇ ਨੇ ਕਿ ਗੱਲਾਂ ਬਾਤਾਂ ਦੇ ਨਾਲ, ਸਹਿਮਤੀ ਦੇ ਨਾਲ ਪੰਚ ਸਰਪੰਚ ਚੁਣੇ ਜਾਂਦੇ ਹੋਣਗੇ, ਪਰ ਅੱਜ ਗੱਲਾਂ ਬਾਤਾਂ ਦੇ ਨਾਲ ਕਿੱਥੇ ਸਰਪੰਚ ਚੁਣੇ ਜਾਂਦੇ ਨੇ? ਅੱਜ ਤਾਂ ਲੱਖਾਂ ਦੀ ਖੇਡ ਹੋ ਗਈ ਸਰਪੰਚੀ ਦੀ, ਕਰੋੜਾਂ ਦੀ ਖੇਡ ਹੋ ਗਈ ਸਰਪੰਚੀ ਦੀ। ਕਿਉਂਕਿ ਤੁਸੀਂ ਦੇਖੋ ਕਿ ਜੇਕਰ ਮਾਨ ਸਾਹਿਬ ਨੇ ਗੱਲ ਕਹੀ ਹੈ ਕਿ 40-40 ਲੱਖ ਲਾ ਕੇ ਜਿਹੜੇ ਸਰਪੰਚ ਬਣਦੇ ਨੇ ਉਹ ਮੇਰੇ ਕੋਲ ਨਾ ਆਏ, ਯਾਨੀ ਕਿ 40 ਲੱਖ ਲੱਗਦਾ ਨਾ ਫਿਰ ਸਰਪੰਚੀ ਦੇ ਉੱਪਰ। ਤੇ ਆਪਣੇ ਸਾਹਮਣੇ ਉਦਾਹਰਨਾਂ ਨੇ ਕਿ ਲੱਖਾਂ ਰੁਪਏ ਸਰਪੰਚੀ 'ਤੇ ਫੂਕਿਆ ਜਾਂਦਾ। ਸਰਪੰਚੀ ਕੋਈ ਡਿਵੈਲਪਮੈਂਟ, ਵਿਕਾਸ ਕਰਨਾ, ਇਹ ਗੱਲਾਂ ਤਾਂ ਨਹੀਂ ਹੁਣ ਰਹੀਆਂ ਸਰਪੰਚੀ ਦੀਆਂ। ਸਰਪੰਚੀ ਬਣ ਗਈ ਹੁਣ ਮੁੱਛ ਦਾ ਸਵਾਲ। ਹਰ ਇੱਕ ਬੰਦਾ ਜਿਹੜਾ ਇਲੈਕਸ਼ਨ ਲੜ ਰਿਹਾ ਹੁੰਦਾ, ਉਹ ਆਪਣੀ ਬਸ ਮੁੱਛ ਦੀ ਲੜਾਈ ਨੂੰ ਅੱਗੇ ਰੱਖ ਕੇ ਲੜਦਾ। ਬੜੇ ਚੰਗੇ ਨੌਜਵਾਨ ਇਸ ਵਾਰ ਅੱਗੇ ਆਏ ਸੀ 18 ਵਾਲੀ ਚੋਣ ਦੇ ਵਿੱਚ ਤੇ ਉਹਨਾਂ ਨੇ ਬੜੇ ਚੰਗੇ ਕੰਮ ਵੀ ਕਰੇ ਸੀ, ਸੱਚਮੁੱਚ ਉਹ ਕਰ ਵੀ ਰਹੇ ਸੀ, ਪਰ ਜ਼ਿਆਦਾਤਰ ਇਹ ਮਾਫੀਆ ਬਣ ਗਈ ਨਾ ਸਰਪੰਚੀ। ਤੁਸੀਂ ਦੇਖੋ ਕਿ ਨਸ਼ਾ ਨਹੀਂ ਵੰਡ ਹੁੰਦਾ, ਦਾਰੂਆਂ ਸ਼ਰਾਬਾਂ ਵੰਡ ਨਹੀਂ ਹੁੰਦੀਆਂ, ਸਾਰਾ ਕੁਝ ਚੱਲਦਾ ਸਰਪੰਚੀ ਦੀ ਚੋਣਾਂ ਦੇ ਵਿੱਚ। ਜੇ ਆਪਾਂ ਕਹਿੰਦੇ ਹਾਂ ਕਿ ਡੈਮੋਕ੍ਰੇਸੀ ਦੀ ਸਭ ਤੋਂ ਛੋਟੀ ਇਕਾਈ ਹੈ, ਜੇਕਰ ਇਕਾਈ ਹੀ ਸਾਡੇ ਪੰਚਾਂ ਸਰਪੰਚਾਂ ਨੇ ਭ੍ਰਿਸ਼ਟ ਕਰਤੀ ਪਿੰਡ ਦੇ ਨੁਮਾਇੰਦੇ ਨੇ, ਤਾਂ ਫਿਰ ਲੋਕਤੰਤਰ ਦੇ ਉੱਪਰ ਤਾਂ ਆਹ ਪੰਚਾਇਤ ਜਿਹੜਾ ਇੱਕ ਸਾਡੇ ਮੈਡਲ ਸੀ ਕਿ ਪਿੰਡਾਂ ਦਾ ਵਿਕਾਸ ਦਾ ਸਾਡਾ ਮਾਡਲ ਹੈ, ਉਸ ਮਾਡਲ ਦੇ ਉੱਪਰ ਇੱਕ ਪੰਚਾਇਤੀ ਮੈਡਲ ਹੈ ਜਿਹੜਾ ਅੱਗੇ ਤੋਰਦਾ ਵਿਕਾਸ ਨੂੰ, ਤਾਂ ਉਹ ਤਾਂ ਅਸੀਂ ਆਪ ਭ੍ਰਿਸ਼ਟ ਕਰਤੀ ਨਾ ਸਾਡੇ ਪਿੰਡਾਂ ਦੇ ਨੁਮਾਇੰਦਿਆਂ ਨੇ। ਸੋ 40-40 ਲੱਖ ਲਾ ਕੇ ਮਾਨ ਸਾਹਿਬ ਦੀ ਵੀ ਗੱਲ ਸਹੀ ਹੈ ਕਿ ਜੇਕਰ 40 ਲੱਖ ਲਾ ਕੇ ਕੋਈ ਸੋਚਦਾ ਕਿ 80 ਲੱਖ ਰੁਪਏ ਅਸੀਂ ਇਹਦੇ ਚੋਂ ਕੱਢਾਂਗੇ, ਤਾਂ ਉਹ ਤਾਂ ਫਿਰ ਸਿੱਧਮ ਸਿੱਧਾ ਤੁਹਾਨੂੰ ਪਤਾ ਹੀ ਹੈ ਨਾ ਕਿ 80 ਲੱਖ ਨਿਕਲੂਗਾ ਕਿੱਥੋਂ। ਕਿਹੜੇ ਸਰਪੰਚ ਦੀ 5 ਲੱਖ ਤਨਖਾਹ ਹੁੰਦੀ ਹੈ ਕਿ ਉਹਦੇ 'ਚ 80 ਲੱਖ ਨਿਕਲ ਜੂਗਾ? 80 ਲੱਖ ਤਾਂ ਫਿਰ ਪੁੱਠੇ ਕੰਮਾਂ 'ਚੋਂ ਹੀ ਨਿਕਲੂਗਾ, ਮਾੜੇ ਕੰਮਾਂ 'ਚੋਂ ਹੀ ਨਿਕਲੂਗਾ 80 ਲੱਖ ਤਾਂ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਆਪਾਂ ਪਿੰਡ ਦੇ ਚੰਗੇ ਬੰਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਜਿਹੜਾ ਹੈਗਾ ਅੱਗੇ ਆਉਣਾ ਬਣਦਾ, ਅੱਗੇ ਆ ਕੇ ਉਹ ਕੋਈ ਆਪਣਾ ਤਿਆਰੀ ਕਰਨ, ਚੋਣ ਲੜਨ ਉਹ ਤੇ ਪਿੰਡ ਦਾ ਜਿਹੜਾ ਵਿਕਾਸ ਹੈ ਉਸ ਨੂੰ ਅੱਗੇ ਲੈ ਕੇ ਜਾਣ। ਫਿਲਹਾਲ ਜਦੋਂ ਤੱਕ ਆਫੀਸ਼ੀਅਲ ਰਿਕਾਰਡ ਦੇ ਉੱਪਰ ਆਹ ਚੀਜ਼ ਨਹੀਂ ਆਉਂਦੀ ਹੈਗੀ ਕਿ ਪੰਚਾਂ ਦੇ ਵਿੱਚੋਂ ਸਰਪੰਚ ਚੁਣੇ ਜਾਣਗੇ, ਉਦੋਂ ਤੱਕ ਸਿਰਫ ਗੱਲਾਂ ਬਾਤਾਂ ਨੇ, ਕਲੀਅਰ ਕੁਛ ਵੀ ਨਹੀਂ ਹੈਗਾ। ਜਦੋਂ ਇਹ ਇੰਪਲੀਮੈਂਟ ਹੋ ਜਾਊਗਾ ਉਦੋਂ ਗੱਲ ਕਲੀਅਰ ਹੋਊਗੀ। ਤੇ ਦੂਜਾ, ਜਨਵਰੀ ਦੇ ਤੀਜੇ ਹਫ਼ਤੇ ਦੇ ਵਿੱਚ ਕਹਿੰਦੇ ਆ ਕਿ ਚੋਣਾਂ ਹੋ ਸਕਦੀਆਂ ਨੇ। ਪਹਿਲਾਂ ਤਾਂ ਕਹਿੰਦੇ ਸੀ ਕਿ ਮਿਡ ਦਸੰਬਰ ਦੇ ਵਿੱਚ ਚੋਣ ਜਾਬਤਾ ਲੱਗ ਜੂ, ਪਰ ਦਸੰਬਰ ਤਾਂ ਅੱਜ 15 ਹੋ ਗਈ, ਤੁਹਾਡੇ ਸਾਹਮਣੇ ਚੋਣ ਜਾਬਤਾ ਅੱਜ ਲੱਗਿਆ ਨਹੀਂ ਹੈਗਾ ਅੱਜ ਦੇ ਦਿਨ, ਤਾਂ ਹੋ ਸਕਦਾ ਚੋਣਾਂ ਲੇਟ ਜਿਹੜੀਆਂ ਹੈਗੀਆਂ ਨੇ ਹੋ ਜਾਣ ਜੀ।
ਸੋ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ ਪੰਗੂ ਸਾਹਿਬ।
ਜੀ, ਤੁਹਾਡਾ ਵੀ ਧੰਨਵਾਦ।